ਲੈ ਵੀ ਅੱਜ ਤੁਹਾਡੇ ਲਈ ਨਾ ਇੱਕ ਘੈਂਟ ਚੀਜ਼ ਲੈ ਕੇ ਆਏਗੇ। ਮੇਰੇ ਵੀਰਾਂ ਦੀ ਡਿਮਾਂਡ ਸੀ ਵੀ ਸਾਨੂੰ ਲੈ ਕੇ ਆਓ ਵੀ ਬੱਕਰੀਆਂ ਨੂੰ ਦੇਣ ਵਾਲਾ ਮਸਾਲਾ ਕਿਵੇਂ ਤਿਆਰ ਕਰ ਦੇਣਾ ਨਾ। ਤੇ ਅੱਜ ਆਪਾਂ ਬਾਈ ਜੀ ਆਏ ਹੋਵਾਂਗੇ sonu goat farm ਦੇ ਵਿੱਚ, ਤੇ ਆਪਾਂ ਤੁਹਾਨੂੰ ਬਾਈ ਜੀ ਦੱਸਾਂਗੇ ਵੀ ਬੱਕਰੀਆਂ ਨੂੰ ਦੇਣ ਵਾਲਾ ਮਸਾਲਾ ਜਿਹੜਾ ਕਿਵੇਂ ਬਣਦਾ ਗਾ। ਇੱਕ ਤਰ੍ਹਾਂ ਦੀ ਬਾਈ ਜੀ ਇਹ ਪੰਜੀਰੀ ਹੋਊਗੀ, ਇਹਨੂੰ ਖਾ ਕੇ ਬਾਈ ਜੀ ਬੱਕਰੀ ਰਾਜੀ ਵੀ ਹੋਊਗੀ ਤੇ ਸਾਰੀਆਂ ਪ੍ਰੋਬਲਮਾਂ ਬੱਕਰੀ ਦੀਆਂ ਦੂਰ ਹੋ ਜਾਣਗੀਆਂ। ਇਹਦੇ ਵਿੱਚ ਪੈਂਦਾ ਕੀ ਕੀ ਆ, ਸਾਰੀ ਗੱਲਬਾਤ ਕਰਾਂਗੇ ਆਪਾਂ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਅੰਕਲ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ, ਸ਼ੁਕਰ ਆ ਮਾਲਕ ਦਾ।
ਠੀਕ ਠਾਕ ਜੀ।
ਹੋਰ
ਦੱਸੋ ਜੀ ਫਿਰ ਅੱਜ ਆਪਾਂ ਜੀ ਕੀ ਚੀਜ਼ ਤਿਆਰ ਕਰਨੀ ਹੈ ਅੱਜ ਆਪਾਂ?
ਆਪਾਂ ਮਸਾਲਾ ਤਿਆਰ ਕਰਦੇ ਹਾਂ ਬੱਕਰੀਆਂ, ਜਿਹੜੀ ਜਿਵੇਂ ਹੁਣ ਬਾਗਲ ਜੀ ਇਕੱਠੀ ਕਰ ਜਾਂਦੀਆਂ ਨੇ ਬੱਕਰੀਆਂ, ਇਹ ਚਮਚਾ ਦਸ ਵੀਹ ਦਿਨਾਂ ਬਾਅਦ ਬੰਦਾ ਦਿੰਦਾ ਰਹੇ ਬਣਾ ਕੇ ਇਹ ਚੀਜ਼ ਦਾ, ਬੱਕਰੀ ਪੂਰੀ ਤੰਦਰੁਸਤ ਰਹਿੰਦੀ ਅੰਦਰੋਂ, ਸਿਹਤ ਲਈ ਵੀ, ਪੇਟ ਲਈ ਵੀ, ਸਾਰੇ ਪੱਖੋਂ ਠੀਕ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਚੀਜ਼ ਉਹ ਕਰਦੇ ਨੂੰ?
ਟਾਈਮ ਤਾਂ ਇਹਨਾਂ ਨੂੰ ਹੋ ਗਏ ਹੋਣਗੇ ਮੈਨੂੰ ਪੈਂਤੀ ਚਾਲੀ ਸਾਲ
ਪੈਂਤੀ ਚਾਲੀ ਸਾਲ ਹੀ। ਲਓ ਜੀ ਬਾਈ, ਪੈਂਤੀ ਚਾਲੀ ਸਾਲ ਦਾ ਯਾਨੀ ਕਿ ਇਹ ਪੂਰਾ ਉਹ ਹੈ ਨਾ ਜੀ।
ਪੂਰਾ।
ਹਾਂਜੀ, ਇਹ ਸਿੱਖਿਆ ਕਿੱਥੋਂ ਆਪਾਂ ਇਹ ਜੀ?
ਸਿੱਖਿਆ ਤਾਂ ਕੋਈ ਇੱਕਣੇ ਬਸ ਬੱਕਰੀਆਂ ਵਾਲੇ ਹੁੰਦੇ ਨੇ, ਗਾਹਾਂ ਦੀ ਗਾਹਾਂ ਜਦੋਂ ਫਿਰਦੇ ਹਾਂ ਆਪਾਂ ਬੰਦਿਆਂ ਦੇ ਵਿੱਚ, ਸਿਆਣੇ ਬੰਦੇ ਨੇ ਜਿਹੜੇ ਪਹਿਲਾਂ ਦੇ ਰੱਖਦੇ ਤੇ ਜਾਂ ਹੁਣ ਮੇਰਾ ਫਾਦਰ ਸਾਹਿਬ ਤੀ ਉਹ ਉਹ ਰੱਖਦੇ ਤੇ ਉਹ ਦੱਸਦੇ ਸੀ ਵੀ ਆਹ ਚੀਜ਼ ਨਹੀਂ ਆਹ ਦੇਣੀ ਹੈ, ਉੱਕਣ ਉਹ ਨੌਲੇਜ।
ਹਾਂਜੀ, ਹੂੰ, ਠੀਕ ਹੈ ਜੀ।
ਬਾਕੀ ਹੁਣ ਬਾਹਰ ਅੰਦਰ ਜਾਂਦੇ ਹਾਂ, ਸਿਆਣੇ ਬੰਦੇ ਬਹੁਤ ਬੱਕਰੀਆਂ ਵਾਲੇ ਆਪਣੇ, ਜਿਹੜੇ ਹੁਣ ਵਿਚਾਰੇ ਰਹੇ ਵੀ ਨਹੀਂ ਇਹ ਦੁਨੀਆ 'ਤੇ, ਨਾਂ ਚੱਲਦੇ ਤੇ ਜਿਹੜੇ ਬੰਦਿਆਂ ਦੇ, ਉਹੋ ਜਿਹੇ ਬੰਦਿਆਂ ਲਵੋਂ ਜਾ ਕੇ ਸਿੱਖਣਾ ਪੈਂਦਾ ਕੰਮ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਬਜ਼ੁਰਗਾਂ ਤੋਂ ਆਇਆ ਹੋਇਆ ਨੁਸਖਾ ਹੈ।
ਬਜ਼ੁਰਗਾਂ ਤੋਂ ਆਇਆ ਨੁਕਤਾ, ਦੇਸੀ ਚੀਜ਼ਾਂ ਨੇ ਸਾਰੀਆਂ, ਆਮ ਆਪਣੇ ਘਰੇ ਵੀ ਆਪਾਂ ਵਰਤ ਲੈਂਦੇ ਇਹਨਾਂ ਨੂੰ ਚੀਜ਼ਾਂ ਨੂੰ।
ਠੀਕ ਆ। ਹਾਂ
ਉਹੀ ਚੀਜ਼ਾਂ ਨੇ ਜਿਹੜੀਆਂ ਆਪਾਂ ਪੰਜੀਰੀਆਂ 'ਚ ਪਾ ਕੇ ਜਾਂ ਹੋਰ ਚੀਜ਼ਾਂ 'ਚ ਪਾ ਕੇ ਦੇ ਦਿੰਦੇ ਹਾਂ, ਮਸਾਲਾ ਬਣਾ ਦਿੰਦੇ।
ਹਾਂ, ਠੀਕ ਹੈ ਜੀ। ਲਓ ਜੀ ਬਾਈ, ਸੌ ਪਰਸੈਂਟ ਰਿਜ਼ਲਟ ਹੋਊਗਾ ਜੀ।
ਪੂਰਾ ਰਿਜ਼ਲਟ ਆ ਜੀ। ਇਹ ਬਾਰਾਂ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜਾ ਮਸਾਲਾ ਤਿਆਰ ਹੋਣਾ।
ਬਾਰਾਂ ਚੀਜ਼ਾਂ ਪੈਂਦੀਆਂ ਨੇ ਇਹਦੇ ਵਿੱਚ ਜੀ। ਕਿਹੜੀ ਕਿਹੜੀ ਚੀਜ਼ਾਂ ਨੇ? ਆਪਾਂ ਇੱਥੋਂ ਲੱਗ ਜਾਂਦੇ ਆ ਜੀ।
ਇਹਦੇ ਵਿੱਚੋਂ ਕਾਲੀ ਮਿਰਚ ਆ ਗਈ ਜੀ, ਕਾਲਾ ਨਮਕ ਆ ਗਿਆ ਜੀ, ਜਮੈਣ ਆ ਗਈ ਜੀ, ਕਾਲੀ ਜੀਰੀ ਜੀ, ਸੌਂਫ, ਜੌਂ ਖਾਰ।
ਕਾਲੀ ਮਿਰਚ ਆ ਗਈ ਜੀ। ਹਾਂਜੀ, ਜਵੈਣ ਜੀ, ਕਾਲੀ ਜੀਰੀ, ਸੌਂਫ, ਜੌਂ ਖਾਰ ਜੀ, ਜੌਂ ਖਾਰ ਜੀ।
ਹਾਂ ਜੀ, ਹਾਂ।
ਠੀਕ ਹੈ ਜੀ।
ਇਹ ਮੇਥੇ ਆ ਗਏ ਜੀ, ਇਹ ਤਾਰਾ ਮੀਰਾ ਆ ਗਿਆ, ਆਹ ਸੀਸਾ ਜੌਂ ਖਾਰ ਆ ਗਿਆ, ਸੀਸਾ ਖਾ ਜੌਂ ਖਾਰ, ਜੌਂ ਖਾਰ।
ਮੇਥੇ ਆ ਗਏ ਜੀ, ਧਾਰਾ ਮੀਰਾ, ਕਿ ਕਿਹੜੀ ਚੀਜ਼ ਜੀ? ਸੀਸਾ, ਜੌਂ ਖਾਰ, ਠੀਕ ਹੈ ਜੀ।
ਹਾਂ, ਆਹ ਆ ਗਈ ਆਪਣੀ ਜੰਗ ਹੈੜ ਛੋਟੀ।
ਇਹ ਚੀਜ਼ ਜੰਗ ਹਾੜੀ ਛੋਟੀ ਹਾੜ ਆ ਗਈ ਬਾਈ, ਦੇਖ ਸਕਦੇ ਹੋ ਨਾ, ਇੱਦਾਂ ਦੀ ਹੋਊਗੀ ਇਹ।
ਹਾਂ, ਇਹ ਛੋਟੀ ਹੈੜ ਆ ਜੀ। ਹਾਂ, ਆਹ ਵੱਡੀ ਹੈੜ ਆ ਗਈ।
ਇਹ ਆ ਗਈ ਵੱਡੀ ਹਾੜ ਆ ਗਈ, ਇਹ ਵੱਡੀ ਹੈੜ ਆ ਗਈ ਜੀ।
ਹਾਂ, ਇਹ ਆਪਣੀ ਨਸਾਦਰ ਦੀਆਂ ਟਿੱਕੀਆਂ,
ਇਹ ਕੀ ਚੀਜ਼ ਹੈ ਜੀ? ਠੀਕ ਹੈ। ਲੈ ਵੀ ਆਹ ਚੀਜ਼ ਦੇਖ ਲਓ, ਇੱਦਾਂ ਦੀ ਹੋਊਗੀ ਨਾ, ਕੱਲੀ ਕੱਲੀ ਚੀਜ਼ ਦਿਖਾ ਦੇ।
ਇਹ ਨਸਾਦਰ ਦੀਆਂ ਟਿੱਕੀਆਂ ਨੇ। ਇਹ ਬਾਰਾਂ ਤਰ੍ਹਾਂ ਦੀਆਂ ਚੀਜ਼ਾਂ ਨੇ।
ਬਾਰਾਂ ਚੀਜ਼ਾਂ ਆ ਗਈਆਂ ਜੀ।
ਹਾਂ, ਹੁਣ ਇਹਨਾਂ ਨੂੰ ਪੀਸ ਲਾਂਗੇ ਆਪਾਂ, ਮਿਕਸੀ ਤੇ ਹੀ ਕੱਢ ਲਾਂਗੇ, ਚਾਹੇ ਊਂ ਰਗੜ ਲਓ ਕਾਸੇ 'ਚ, ਮਾਮ ਜਿਸਤੇ ਦੇ ਵਿੱਚ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਪਾਉਣੀ ਕਿੰਨੀ ਕਿੰਨੀ ਹੈ ਜੀ ਆਪਾਂ ਜੀ ਇਹਦੀ ਗੱਲਬਾਤ ਕਰੀਏ?
ਉਹ ਤਾਂ ਆਪਦੀ ਉਹ ਇੱਛਾ ਆ ਗਈ, ਜਿੰਨੀ ਚੀਜ਼ ਪਾਉਣੀ ਹੈ, ਮਤਲਬ ਤੁਸੀਂ ਨੇ ਵੀ ਕਿੰਨਾ ਕੁ ਬਣਾਉਣਾ ਮਸਾਲਾ, ਉਨੀ ਉਨੀ ਲੈ ਕੇ ਪਾ ਲਓ।
ਹਾਂਜੀ ਹਾਂਜੀ
ਬਸ ਦੋ ਕਿੱਲੋ ਬਣਾਉਣਾ, ਉਹੋ ਜਿਹੇ ਹਿਸਾਬ ਨਾਲ ਦੋ ਦੋ ਤਿੰਨ ਤਿੰਨ ਸੌ ਗ੍ਰਾਮ ਪਾਈਆ ਪਾਈਆ ਲੈ ਕੇ ਬਣਾ ਲਓ।
ਹਾਂਜੀ,
ਇਹ ਚੀਜ਼ਾਂ
ਠੀਕ ਹੈ ਜੀ। ਇਹ ਠੀਕ ਹੈ ਜੀ, ਬਰਾਬਰ ਮਾਤਰਾ ਦੇ ਵਿੱਚ ਹੀ ਪਾਉਣੀ ਕਿ ਕਿਵੇਂ?
ਬਰਾਬਰ ਮਾਤਰਾ ਦੇ ਵਿੱਚ। ਇਹਦੇ ਵਿੱਚ ਇਕੱਲਾ ਨਮਕ ਨਮਕ ਥੋੜ੍ਹਾ ਜਿਹਾ ਵੱਧ ਪੈਂਦਾ, ਨਮਕ ਆਪਦੀ ਮਰਜ਼ੀ ਨਾਲ ਕਾਲਾ ਪਾ ਲਓ, ਚਾਹੇ ਦੂਜਾ ਲਾ ਲਓ ਵਿੱਚ।
ਠੀਕ, ਹਾਂਜੀ, ਠੀਕ ਆ, ਠੀਕ ਹੈ ਜੀ।
ਹਾਂ, ਉਸ ਤੋਂ ਬਾਅਦ ਹੁਣ ਜਿਹਦੇ ਮਸਾਲਾ ਤਿਆਰ ਹੋ ਗਿਆ ਸੀ, ਲਾਲ ਮਿਰਚ ਵੀ ਇਹਦੇ ਵਿੱਚ ਪਾ ਦਿਆਂਗੇ ਥੋੜ੍ਹੀ ਜਿਹੀ।
ਕਿਹੜੀ ਜੀ?
ਲਾਲ ਮਿਰਚ ਜਿਹੜੀ ਆਮ ਆਪਾਂ ਦਾਲ ਸਬਜ਼ੀ 'ਚ ਪਾਉਂਦੇ, ਉਹ ਵੀ ਵਿੱਚ।
ਲਾਲ ਮਿਰਚੀ, ਉਹ ਵੀ ਠੀਕ ਹੈ, ਵਿੱਚ ਪੈ ਜੂਗੀ।
ਹਾਂ, ਵਿੱਚ ਇਹਦੇ ਮਿੱਠਾ ਸੋਡਾ ਪਾ ਲਓ, ਪਾ ਤੇ ਇਹਦੇ ਵਿੱਚ ਜਿਹੜੀਆਂ ਮਰਜ਼ੀ ਆਈਟਮਾਂ ਰਲਾਈ ਜਾਓ, ਜਾਣੀ ਆਹ ਜਿਹੜੀ ਮਾਤਰਾ ਪਈ ਹੈ ਸਾਰੀ ਸ- ਸਹੀ ਹੈ।
ਠੀਕ ਹੈ ਜੀ। ਹਾਂ, ਸਹੀ ਹੈਗੀ।
ਹਾਂ, ਦਸ ਵੀਹ ਦਿਨਾਂ ਬਾਅਦ ਪਸ਼ੂ ਨੂੰ ਦੋ ਦੋ ਚਮਚੇ ਦੇਈ ਜਾਓ, ਐਨ ਰਹੂ ਤੰਦਰੁਸਤੀ ਨਾਲ, ਖਾਊ ਵੀ ਵਧੀਆ, ਸਾਰੇ ਪੱਖੋਂ ਵਧੀਆ ਰਹੂ, ਨਾੜਾਂ ਕੰਨੀਓ ਵੀ ਪੱਖ ਵਧੀਆ ਰਹੂ,
ਠੀਕ ਆ। ਹੂੰ, ਠੀਕ ਹੈ ਜੀ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਚੱਡੇ 'ਚ ਵੀ ਕੋਈ ਉਹ ਨਹੀਂ ਆਉਂਦੀ ਛੇਤੀ ਪ੍ਰੋਬਲਮ। ਜੇ ਇਹ ਚੀਜ਼ਾਂ ਜਦੋਂ ਆਪਾਂ ਦੇਣੋਂ ਹਟ ਜਾਂਦੇ ਹਾਂ ਦੇਸੀ ਚੀਜ਼ਾਂ, ਫਿਰ ਇਹ ਪ੍ਰੋਬਲਮ ਆਉਂਦੀ ਆਉਂਦੀ।
ਹੂੰ, ਦੇਸੀ, ਸਹੀ ਗੱਲ ਆ ਬਈ, ਹੈ ਨਾ ਜੀ। ਦੇਖ ਸਕਦੇ ਹੋ ਇਹ ਇਹ ਹੁਣ ਕਿ- ਕਿੰਨੇ ਕਿੰਨੇ ਗ੍ਰਾਮ ਨੇ, ਮਾੜਾ ਇੱਕ ਵਾਰ ਆਪਾਂ ਨਾ ਉਹ ਕਰਦੀ ਦੱਸਦੀ ਵੀਰਾਂ ਨੂੰ ਵੀ ਜੇ ਆਪਾਂ ਉਹ ਕਰਨਾ ਹੋਊਗਾ, ਤਿਆਰ ਕਰਨਾ ਹੋਊ ਘਰੇ ਘਰੇ।
ਕਿਉਂ ਇਹ ਪ- ਪਾਈਆ ਪਾਈਆ ਸਮਾਨ ਆ ਸਾਰਾ।
ਪਾਈਆ ਪਾਈਆ ਸਮਾਨ ਲੈ ਵੀ, ਪਾਈਆ ਪਾਈਆ ਸਮਾਨ ਹੈਗਾ। ਤੇ ਆਹ ਜੀ ਕਾਲਾ ਨੂਣ ਕਿੰਨਾ ਪਾਈਆ ਆਪਾਂ ਇਹਦੇ ਵਿੱਚ ਜੀ?
ਕਾਲਾ ਨੂਣ ਪਾਈਆ ਪਾਈਆ ਸਮਾਨ ਦੇ ਵਿੱਚ ਚਾਹੇ ਅੱਧਾ ਕਿਲੋ ਮਿਕਸ ਕਰ ਲਓ, ਵੱਧ ਕਰ ਲਓ, ਪਾਈਆ ਵੱਧ ਕਰ ਲਓ ਇਹਨੂੰ।
ਅੱਧੀ ਕਿੱਲੋ, ਠੀਕ ਹੈ। ਠੀਕ ਹੈ, ਦੁੱਗਣਾ ਕਰ ਲਈ ਆਪਾਂ ਉਹਦੇ ਨਾਲੋਂ।
ਹਾਂ, ਦੁੱਗਣਾ ਕਰ ਲਓ ਇਹਨਾਂ ਨਾਲੋਂ।
ਲੈ ਵੀ ਦੁੱਗਣਾ ਇਹ ਕਰ ਲਓ ਜੀ।
ਹਾਂ,
ਠੀਕ ਆ। ਆਹ ਕੀ ਚੀਜ਼ ਆ ਗਈ, ਇਹਦੇ ਬਾਰੇ ਦੱਸੋ ਜੀ।
ਇਹ ਜਿਉਂ ਖਾਰ ਹੈ,
ਠੀਕ ਹੈ, ਫਾਇਦਾ ਕੀ ਹੈ ਇਹਦਾ ਆਪਾਂ ਨੂੰ ਜੀ?
ਇਹਦਾ ਫਾਇਦਾ ਬਹੁਤ ਹੈ। ਜਿਵੇਂ ਹੁਣ ਬ- ਬੰਨ ਨਹੀਂ ਪੈ ਜਾਂਦਾ, ਪਸ਼ੂ ਦੇ ਬੰਨ ਪੈ ਜਾਂਦਾ, ਆਪਾਂ ਨੂੰ ਅਲੱਗ ਆ ਯਾਰ ਜਿਉਂ ਖਾਰ ਵੇਖ ਦੇ, ਇਹ ਉਹ ਚੀਜ਼ ਆ, ਇਹ ਵਿੱਚ ਮਿਲੀ ਹੋਊਗੀ, ਫਿਰ ਉਹਨੂੰ ਹਰ ਵਕਤ ਪਸ਼ੂ ਨੂੰ ਕਦੇ ਚੀਜ਼ਾਂ ਦੇ ਵਿੱਚ ਮਿਲ ਕੇ ਉਹ ਸਾਰੀ ਧਾਤ ਇਹ ਪੂਰੀ ਰਹੂਗੀ, ਕੋਈ ਇਹੋ ਜਿਹੀ ਪ੍ਰੋਬਲਮ ਹੀ ਨਹੀਂ ਆਊ।
ਹਾਂਜੀ। ਠੀਕ ਆ। ਠੀਕ। ਹੂੰ, ਸਹੀ ਗੱਲ ਹੈ। ਸਹੀ।
ਪ੍ਰੋਬਲਮ ਕਿਉਂ ਆਉਂਦੀ ਹੈ? ਜਦੋਂ ਨਾੜੀ ਦੇ ਵਿੱਚ ਕੋਈ ਜਿਵੇਂ ਆਪਣੇ ਚੀਜ਼ ਦੀ ਕੋਈ ਦਿੱਕਤ ਆਉਂਦੀ ਹੈ, ਨਾੜ ਰੋਕਣ ਲੱਗ ਜਾਂਦੀ ਹੈ, ਉਹੀ ਚੀਜ਼ ਨਾਲ ਦਿੱਕਤ ਆਉਂਦੀ ਹੈ।
ਹੂੰ,
ਥਣਾਂ ਦੀ ਵੀ ਉਹੀ ਚੀਜ਼ ਨਾਲ ਦਿੱਕਤ ਆਉਂਦੀ ਹੈ।
ਸਹੀ ਗੱਲ ਆ।
ਤਾਂ ਥਣ ਵੀ ਉਦੋਂ ਖੜੂਗਾ ਜਦੋਂ ਮਾੜਾ ਮੋਟਾ ਕੋਈ ਉਹਦੇ ਵਿੱਚ ਮਾਤਰਾ ਆਊ ਕਿਸੇ ਚੀਜ਼ ਦੀ।
ਸਹੀ ਗੱਲ ਹੈ ਜੀ।
ਹੁਣ ਇਹ ਚੀਜ਼ ਨੇ ਮਾਤਰਾ ਆਉਣ ਨਹੀਂ ਦੇਣੀ ਜਦੋਂ ਆਪਾਂ ਦਿੰਦੇ ਰਹਾਂਗੇ ਸਹੀ ਢੰਗ ਨਾਲ, ਉਹ ਦੂਰ ਰਹੂ, ਬਾਹਰ ਬਿਮਾਰੀਆਂ ਤੋਂ ਰਹੇ ਠੀਕ ਹੈ।
ਠੀਕ, ਉਹ ਦੂਰ ਰਹੋ ਜਾਣੀ ਕਿ ਪ੍ਰੋਬਲਮ। ਠੀਕ ਆ। ਤੇ ਇਹਦੇ ਕਿਵੇਂ ਜੀ, ਇਹਦੇ ਬਾਰੇ ਦੱਸੋ ਮਾੜਾ ਜਿਹਾ ਜੀ, ਕੀ ਫਾਇਦਾ?
ਇਹ ਸ਼ੀਸ਼ਾ ਜਿਉਂ ਖਾਰ ਹੈ।
ਸੀਸਾ ਜਿਉਂ ਖਾ ਰਹੀ ਹੈ, ਇਹਦੇ ਫਾਇਦੇ ਕੀ ਨੇ ਜੀ?
ਹਾਂ, ਇਹਦੇ ਇਹਦੇ ਵੀ ਫਾਇਦੇ ਉਹੀ ਨੇ, ਉਹੀ ਫਾਇਦੇ ਨੇ, ਇਹ ਦੂਏ ਲੋਟ ਦਾ
ਇਹਦੇ ਵੀ ਉਹੀ ਨੇ। ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਦੇਖ ਸਕਦੇ ਹੋਗੇ।
ਬਹੁਤ ਚੰਗੀ ਚੀਜ਼ ਹੈ।
ਆਪਾਂ ਤਿਆਰ ਕਰੀਏ ਹੁਣ ਇਹਨੂੰ ਜੀ?
ਹਾਂ ਜੀ,
ਇਹ ਵੀ ਤਿਆਰ ਕਰ ਦਿਆਂਗੇ ਆਪਾਂ, ਠੀਕ ਹੈ। ਤੁਸੀਂ ਬਸ ਬਣੇ ਰਹੋ ਵੀਡੀਓ ਦੇ ਵਿੱਚ, ਠੀਕ ਹੈ ਜੀ।
ਹਾਂ
ਤੇ ਇੱਧਰ ਦੇਖ ਸਕਦੇ ਹੋ ਬਾਈ ਜੀ, ਆਹ ਚੀਜ਼ ਆਪਾਂ ਨੇ ਕੁੱਟੀ ਹੋਈ ਹੈ ਵੀ ਕੁੰਡੀ ਦੇ ਵਿੱਚ, ਹੈ ਨਾ ਜੀ?
ਹਾਂ, ਇਹ ਵੱਡੀ ਜੱਗ ਹੈ ਕੁੱਟੀ ਹੋਈ ਹੈ।
ਕੀ ਚੀਜ਼ ਕੁੱਟੀ ਹੋਈ ਹੈ ਜੀ ਇਹ? ਠੀਕ ਹੈ, ਇਹ ਚੀਜ਼ ਆ ਬਾਈ ਜੀ ਆਪਾਂ ਕੁੱਟ ਲਈ, ਦੇਖ ਸਕਦੇ ਹੋ ਇੱਦਾਂ ਕਰਕੇ ਕੁੱਟ ਲਿਓ, ਉੱਦਾਂ ਤਾਂ ਔਖੀ ਆ ਨਾ ਜੀ ਇਹ ਮਿਕਸੀ 'ਚ ਕੁੱਟਣੀ ਜੀ।
ਹਾਂ ਜੀ, ਹਾਂ, ਉਹ ਔਖੀ ਹੈ ਜੀ ਇਹ।
ਚਲੋ ਜੀ, ਆਪਾਂ ਤਿਆਰ ਕਰ ਦਿਆਂਗੇ ਇਹਨੂੰ, ਬਣੇ ਰਹੋ ਵੀਡੀਓ ਦੇ ਵਿੱਚ ਜੀ। ਲੈ ਵੀ ਆ ਜਾਓ ਮਿੱਤਰੋ, ਹੁਣ ਆਪਾਂ ਇਹਨਾਂ ਨੂੰ ਪੀਸ ਦਿਆਂਗੇ।
ਲਓ ਜੀ, ਆਹ ਜੰਗ ਹੈਂਡਲ ਪਾਉਣ ਲੱਗੇ, ਆਹ ਜੰਗ ਹੈਂਡ ਵੱਡੀ ਪਾਉਣ ਲੱਗੇ ਜੀ, ਇਹਨੂੰ ਪੀਛਣ ਲੱਗੇ।
ਹਾਂਜੀ, ਵੱਡੀ ਜੰਗ ਹੈਡ ਨੂੰ।
ਹਾਂ ਜੀ,
ਠੀਕ ਹੈ ਜੀ, ਪਾ ਦਿਓ ਜੀ। ਲੈ ਵੀ ਮਿਕਸੀ 'ਚ ਆਪਾਂ ਕਰਕੇ ਇਹਨੂੰ।
ਲਓ
ਹੂੰ,
ਲਓ ਜੀ, ਆਪਾਂ ਨੇ ਹੁਣ ਆਹ,
ਇਹ ਕਾਲੀ ਮਿਰਚ ਰਗੜੀ ਹੋਈ ਪਹਿਲਾਂ ਹੀ, ਕਾਲੀ ਮਿਰਚ ਰਗੜੀ ਹੋਈ ਪਾਈ ਹੋਈ ਹੈ ਨਾ ਵਿੱਚ।
ਹਾਂ ਜੀ, ਇਹ ਕਾਲੀ ਮਿਰਚ। ਹਾਂ ਜੀ,
ਲੈ ਵੀ ਅਗਲੀ ਵਾਰੀ ਆ ਗਈ ਹੁਣ ਅਗਲੀ ਚੀਜ਼ ਦੀ,
ਅਗਲਾ ਆਪਾਂ ਪਾਉਂਦੇ ਜੀ ਤਾਰਾ ਮੀਰਾ।
ਤਾਰਾ ਮੀਰਾ।
ਹਾਂਜੀ,
ਠੀਕ ਹੈ ਜੀ। ਇਹ ਵੀ ਤਾਰਾ ਮੀਰਾ ਦੇਖ ਸਕਦੇ ਹੋ।
ਲੈ ਵੀ ਤਾਰਾ ਮੀਰਾ ਵੀ ਆਪਾਂ ਪੀਸ ਲਿਆ, ਪਾ ਦੋ ਇਹ ਵਿੱਚ ਹੀ।
ਹਾਂ,
ਲੈ ਵੀ ਸਾਰਾ ਕੁਝ ਹੁਣ ਨਾ ਆਪਾਂ ਇਦਾਂ ਹੀ ਕਰਕੇ ਦਿਖਾਵਾਂਗੇ ਲੈਬ ਦੇ ਵਿੱਚ ਨਾ ਵੀ ਕਿਵੇਂ ਤਿਆਰ ਹੁੰਦਾ ਸਾਰਾ ਕੁਝ ਨਾ। ਬਾਰਾਂ ਐਟਮਾਂ ਨੇ ਟੋਟਲ।
ਆ ਜਿਉਂ ਖਾਰ ਆ ਗਿਆ ਜੀ।
ਜੌਂ ਖਾਰ ਆ ਗਏ, ਇਹ ਵੀ ਪਾ ਦਿਓ ਜੀ।
ਹਾਂ ਹਾਂ,
ਇਹਦੇ ਨਾਲ ਆਹ ਪਾ ਦਿਓ ਮੈਨੂੰ ਲੱਗਦਾ।
ਇਹ ਮਾੜੀ ਭੰਨਣੀ ਵੀ ਅੱਡ ਪਾ ਦਿਓ।
ਅੱਛਾ, ਇਹ ਅੱਡ ਪਾਉਣਾ।
ਲਓ ਜੀ, ਜਿਉਂ ਖਾਰ ਵੀ ਆਪਣਾ ਪੀਸਿਆ ਗਿਆ।
ਜੌਂ ਖਾਰ ਵੀ ਹੋ ਗਈ, ਪਾ ਦਿਓ ਜੀ।
ਹੁਣ ਆ ਗਏ ਜੀ ਆਪਣੇ ਮੇਥੇ।
ਮੇਥੇ
ਹਾਂਜੀ,
ਲਓ ਵੀ ਦੇ ਦਿਓ, ਮੇਥੇ ਆ ਗਏ।
ਲਓ ਜੀ, ਆਪਣੇ ਮੇਥੇ ਵੀ ਪੀਸੇ ਗਏ।
ਲੈ ਵੀ ਮੇਥੇ ਵੀ।
ਹਾਂ ਜੀ, ਬਹੁਤ ਚੰਗੀ ਚੀਜ਼ ਹੈ ਤਾਂ ਜੇ ਬੰਦਾ ਵੀ ਇਹਦਾ ਚਮਚਾ ਲਈ ਜਾਵੇ ਬਹੁਤ ਵਧੀਆ ਰਹਿੰਦਾ।
ਅੱਛਾ ਜੀ, ਬੰਦੇ ਵਾਸਤੇ ਵੀ ਵਧੀਆ ਨਾ ਜੀ।
ਬੰਦਾ ਖਾਂਸੀ ਖਾਤਰ, ਸਾਰੇ ਖਾਤਰ ਬਹੁਤ ਵਧੀਆ ਚੀਜ਼ ਹੈ।
ਸਹੀ ਗੱਲ ਆ ਬਾਈ। ਹੁਣ ਅਗਲੀ ਸੌਂਫ ਜੀ, ਸੌਂਫ
ਆ ਹੁਣ ਆ ਗਈ ਜੀ। ਹਾਂ, ਸੌਂਫ। ਲਓ ਜੀ,
ਸੌਂਫ ਹੋ ਗਈ।
ਸੌਂਫ ਤਿਆਰ ਹੋ ਗਈ। ਹੁਣ ਆ ਗਈ ਜੀ ਕਾਲੀ ਜੀਰੀ।
ਕਾਲੀ ਜੀਰੀ, ਇਹ ਵੀ ਇਦਾਂ ਦੀ ਹੁੰਦੀ ਹੈ ਕਾਲੀ ਜੀਰੀ।
ਹਾਂਜੀ,
ਇਹ ਮਿਲੂ ਕਿੱਥੋਂ ਸਮਾਨ ਜੀ ਇਹ?
ਪੰਸਾਰੀ ਦੇ ਜਿਹਦੇ ਮਰਜ਼ੀ ਲੈ।
ਪੰਸਾਰੀ ਤੋਂ, ਜਦੋਂ ਮਰਜ਼ੀ ਲੈ ਲਿਆ ਨਾ ਜੀ। ਇਹ ਪੰਸਾਰੀ ਤੋਂ ਲਿਆ ਕੇ ਤੁਸੀਂ ਇਹ ਸਾਰਾ ਤਿਆਰ ਕਰ ਸਕਦੇ ਹੋਗੇ। ਮਿਹਨਤ ਕਰਨੀ ਪੈਂਦੀ ਹੈ ਥੋੜ੍ਹੀ ਜਿਹੀ ਨਾ ਜੀ।
ਮਿਹਨਤ ਤਾਂ ਆਉਂਦੀ ਹੈ ਜ਼ਰੂਰ, ਪਰ ਪਸ਼ੂਆਂ ਦੀ ਵੀ ਗੱਲ ਬਣਾ ਦੀ ਆ। ਲਓ ਜੀ, ਆਪਣੀ ਕਾਲੀ ਜੀਰੀ ਵੀ ਪੀਸੀ ਗਈ, ਇਹ ਵੀ ਇਹਦੇ ਵਿੱਚ ਮਾਤਰਾ ਪਾਉਣੀ ਹੈਗੀ।
ਕਾਲੀ ਜੀਰੀ ਪੀਸੀ ਗਈ ਜੀ। ਇਹ ਵੀ ਨਾਲ ਨਾਲ ਇੱਧਰ ਕੁੱਟਿਆ ਜਾ ਰਿਹਾ ਹੈਗਾ ਸਮਾਨ।
ਹੁਣ ਆ ਗਈ ਜੀ ਜਮੈਣ ਜੀ।
ਅਜਮੈਣ
ਹਾਂਜੀ,
ਵੀ, ਅਜਮੈਣ ਆ ਗਈ,
ਲਓ ਜੀ, ਜਮੈਣ ਵੀ ਆ ਗਈ।
ਅਜਮੈਣ ਵੀ ਕੁੱਟੀ।
ਆਹ ਆ ਗਈਆਂ ਜੰਗ ਹੈੜਾਂ, ਛੋਟੀ ਜੰਗ ਹੈ।
ਜੰਗ ਵਾਲਾ, ਛੋਟੀ ਜੰਗ ਹੈ।
ਲਓ ਜੀ, ਇਹ ਛੋਟੀ ਜੰਗ ਹੈੜ ਆ ਗਈ।
ਉੱਠਦਾ ਧੂੰਆਂ, ਛੋਟੇ ਰੰਗ ਹੈ, ਕਾਲੀ ਤੋਂ ਹੋ ਗਈ ਪੀਲੀ।
ਹਾਂ ਜੀ, ਇਹ ਵੀ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਲਿਆ
ਲੈ ਵੀ ਲਿਆ ਵੀ ਅਗਲਾ ਚੀਜ਼,
ਇਹਦੇ ਵਿੱਚ ਲਿਆ ਜੀ ਕੌਲੀ 'ਚ ਪਾ।
ਲੈ ਵੀ ਆਹ ਚੀਜ਼ ਪਹਿਲਾਂ ਕੁੱਟ ਲਈ ਆਪਾਂ ਕੁੰਡੀ ਦੇ ਵਿੱਚ, ਅੱਧ ਪਚੱਧ ਜਿਹਾ ਇਹਦੇ ਵਿੱਚ ਕਰਨਾ ਪੈਂਦਾ, ਫਿਰ ਬਾਕੀ ਬਾਈ ਮਿਕਸੀ ਕਰਦੀ ਇਹਦਾ ਕੰਮ ਜਿਹੜਾ ਕਰਦੀ ਹੈਗੀ।
ਲਓ ਜੀ, ਇਹ ਸ਼ੀਸ਼ਾ ਉਹ ਆ ਗਈ, ਜਿਉਂ ਖਾ ਸ਼ੀਸ਼ਾ।
ਸੀਸਾ ਜੌਂ ਖਾਰ,
ਸ਼ੀਸ਼ਾ।
ਇਹ ਵੀ ਸੀਸਾ ਜੌਂ ਖਾਰ ਵੀ ਹੋ ਗਈ।
ਹਾਂ ਜੀ, ਇਹ ਵੀ
ਤੇ ਬਈ ਆਹ ਗੋਲੀਆਂ ਜਿਹੀਆਂ ਤਾਂ ਇੱਧਰ ਹੀ ਕਰ ਲਈਆਂ ਸਾਰੀਆਂ ਇਹਦੇ ਵਿੱਚ ਹੀ। ਲੈ ਵੀ ਮਿੱਤਰੋ, ਬਸ ਲਗਭਗ ਆਪਣਾ ਸਾਰਾ ਸਮਾਨ ਹੋ ਗਿਆ ਨਾ ਜੀ ਪੂਰਾ, ਦੇਖ ਸਕਦੇ ਹੋ।
ਜਿਹੜੀ ਆ ਕੀ ਲਓ ਜਿਹੜਾ ਸਾਡੀ ਦਾ। ਹਾਂ,
ਫਿਰ ਮਿਕਸੀ ਮਾਰ ਪੀਸ ਫਿਰ ਨਾਲ
ਬਸ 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 ਇਹਦੇ ਵਿੱਚ ਹੀ ਕਰ ਦੋ ਹੁਣ ਤਾਂ, ਕਿ ਮਿਕਸੀ 'ਚ ਹੀ ਕਰਨਾ ਇਹ?
ਕੀ ਲਓ
ਮਿਕਸੀ 'ਚ ਫਿਰ ਇਹਦੇ ਵਿੱਚ ਪਾਉਣਾ ਪਊ।
ਅੱਛਾ,
ਨਸਾਦਰ ਦੀਆਂ ਟਿੱਕੀਆਂ ਜੀ, ਇਹ ਨਸਾਦਰ ਦੀ ਟਿੱਕੀ ਆ ਗਈ।
ਨਸਾਦਰ ਦੀਆਂ ਟਿੱਕੀਆਂ, ਨਸਾਦਰ ਦੀ ਟਿੱਕੀ ਬਾਈ। ਦੇਖ ਸਕਦੇ ਮਿੱਤਰੋ, ਇੰਨੀ ਮਿਹਨਤ ਕਰਨੀ ਪੈਂਦੀ ਹੈਗੀ, ਪਰ ਇੰਨੀ ਕੁ ਮਿਹਨਤ ਨਾਲ ਤੁਹਾਡੇ ਕਾਫੀ ਪੈਸੇ ਬਚ ਜਾਣਗੇ ਨਾ ਜੀ।
ਹਾਂ ਜੀ, ਹਾਂ ਜੀ, ਬਹੁਤ ਜਿਹੜੇ ਹੁਣ ਆਪਾਂ ਡਾਕਟਰਾਂ ਨੂੰ ਇਹਨਾਂ ਨੇ ਦਵਾਈਆਂ ਲਿਆ ਲਿਆ ਪਸ਼ੂਆਂ ਨੂੰ ਨੁਕਸ ਪੈਂਦੇ ਨੇ, ਪੈਣੋਂ ਹਟ ਜਾਂਦੇ ਨੇ ਜੇ ਬੰਦਾ ਮਿਹਨਤ ਕਰੇ।
ਖੜ ਜੀ ਇੱਕ ਮਿੰਟ, ਆ ਵੀ ਲੈਣ ਦੇ। ਇੱਕ ਮਿੰਟ ਖੜ ਜੀ।
ਐਂ ਪਾ ਦੇ ਤਾਂ,
ਆਈ ਪਾ ਦੇ ਬਸ ਦੇ ਆ ਵਿੱਚ।
ਐਂ ਪਾ ਦੇ।
ਬਸ।
ਜੇ ਮਿਹਨਤ ਕਰੇ ਬੰਦਾ, ਬਿਮਾਰੀ ਬਹੁਤ ਘੱਟ ਆਉਂਦੀ ਹੈ ਇਹ ਚੀਜ਼ ਨਾਲ।
ਸਹੀ ਗੱਲ ਹੈ, ਸਹੀ ਗੱਲ ਹੈ।
ਆਪਾਂ ਜਦੋਂ ਦਿੰਦੇ ਨਹੀਂ ਹੈਗੇ, ਘੋਲ ਕਰ ਜਾਂਦੇ ਹਾਂ।
ਹਾਂ,
ਅਸੀਂ ਖੁਦ ਵੀ ਘੋਲ ਕਰ ਜਾਂਦੇ ਹਾਂ।
ਨਸਾਦਰ ਦੀਆਂ ਟਿੱਕੀਆਂ ਬਈ। ਬਸ ਜੀ।
ਲਓ,
ਲੈ ਵੀ ਮਿੱਤਰੋ,
ਸਾਰੀਆਂ ਚੀਜ਼ਾਂ ਇਹ ਆਪਣੀਆਂ।
ਆਹ ਰਹਿ ਗਈ ਨਾ ਕਾਲੀ ਮਿਰਚ
ਕਾਲੀ ਮਿਰਚ ਤਾਂ ਹੈ।
ਤੇ ਕਾਲਾ ਨੂਣ।
ਹਾਂ ਜੀ,
ਨਮਕ ਹੋਰ ਦੇ ਦਿਓ ਪਿੱਛੋਂ ਚੱਕ ਕੇ।
ਜਿਹਨੇ ਪਾਉਣੇ ਪਾਉਣੇ।
ਇਹ ਵੀ ਨਮਕ ਥੋੜ੍ਹਾ ਜਿਹਾ ਵੱਧ ਪੈਂਦਾ ਹੁੰਦਾ ਡਬਲ ਮਾਤਰਾ ਦੇ ਵਿੱਚ।
ਹਾਂ ਜੀ, ਆਹ ਕਾਲਾ ਨੂਣ ਆ ਗਿਆ ਵਿੱਚ ਜੀ ਇਹਦੇ, ਇਹ ਹੋਰ ਪਾਵਾਂਗੇ ਆਪਾਂ ਥੋੜ੍ਹਾ ਜਿਹਾ।
ਅੱਛਾ ਜੀ,
ਆਹ ਕਾਲੀ ਮਿਰਚ ਵੀ ਹੋਰ ਐਡ ਕਰਤੀ ਇਹਦੇ 'ਚ।
ਥੋੜ੍ਹਾ ਸਹੀ ਗੱਲ।
ਲੂਣ ਕਿਹੜਾ ਇਹਨਾਂ ਚੋਂ?
ਲੈ ਵੀ ਮਿੱਤਰੋ, ਆਪਣੀ ਨਾ ਬਾਰਾਂ ਦੀਆਂ ਬਾਰਾਂ ਚੀਜ਼ਾਂ ਜਿਹੜੀਆਂ ਰਗੜੀਆਂ ਜਾ ਚੁੱਕੇ ਨੇ, ਇੱਧਰ ਦੇਖ ਸਕਦੇ ਹੋ ਨਾ। ਉਸ ਤੋਂ ਬਾਅਦ ਇਹ ਇਦਾਂ ਦਾ ਬਣ ਕੇ ਤਿਆਰ ਹੋ ਗਿਆ ਇਹ ਚੀਜ਼। ਦੇਖੋ ਬਾਈ, ਇਹਨੂੰ ਚੰਗੇ ਤਰੀਕੇ ਨਾਲ ਰਲਾ ਲਓ। ਕਿੰਨੇ ਕਿਲੋ ਹੋਊਗਾ ਜੀ ਇਹ? ਹੈਗਾ ਦੋ ਕਿਲੋ ਨਾ ਜੀ,
ਇਹ ਹੋ ਹੋ ਗਿਆ ਤਿੰਨ ਕੁ ਕਿਲੋ ਸਮਾਨ।
ਤਿੰਨ ਕਿਲੋ ਜੀ। ਲੈ ਵੀ ਤਿੰਨ ਕਿਲੋ ਦੇ ਲਗਭਗ ਹੈਗਾ ਜੀ ਇਹ। ਇਹ ਦੇਣਾ ਕਿੰਨਾ ਕਿੰਨਾ ਹੁੰਦਾ ਬੱਕਰੀ ਨੂੰ ਜੀ?
ਇਹ ਦੋ ਦੋ ਚਮਚੇ ਦੇ।
ਅੱਛਾ ਜੀ, ਦੋ ਦੋ ਚਮਚੇ ਜੀ, ਠੀਕ ਹੈ।
ਹਾਂ, ਦੋ ਚਮਚੇ
ਬੱਚੇ ਨੂੰ ਜੀ, ਜੇ ਆਪਾਂ ਬੱਚੇ ਨੂੰ ਗੱਲ ਕਰੀਏ?
ਬੱਚੇ ਨੂੰ ਬਸ ਚਮਚਾ ਕੁ ਮਾੜਾ ਜਿਹਾ, ਚਾਹੇ ਊਂ ਚੁਟਕੀ ਨਾਲ ਆਪਾਂ ਮੂੰਹ ਪੱਟ ਕੇ ਪਾ ਦਿਓ ਬਸ ਸਮਝ।
ਅੱਛਾ, ਠੀਕ ਆ।
ਹਾਂ,
ਠੀਕ ਆ ਬਈ, ਦੇਖ ਸਕਦੇ ਹੋ ਟੇਸਟ ਕਿੱਦਾਂ ਹੋਊਗਾ, ਖਾ ਕੇ ਦੇਖਾਂ ਮੈਂ ਜੀ।
ਰਲ ਲੈਣ ਦੋ ਸਾਰਾ, ਦੇਖ ਲਿਓ ਟੈਸਟ ਤੁਹਾਡੇ ਸਾਹਮਣੇ ਹੋ ਗਿਆ।
ਅੱਛਾ, ਕਰਾ ਲੈਣ ਤੋਂ ਪਹਿਲੇ ਕਾਹਲੀ ਹੋ ਰਹੀ ਹੈ ਇਹ ਵੀ।
ਹਾਜ਼ਮਾ ਦੇਖਿਓ ਕਿੰਨਾ ਵਧੀਆ ਹੋਊ ਇਹਦੇ ਨਾਲ।
ਅੱਛਾ, ਲੈ ਵੀ ਮਿੱਤਰੋ, ਬਣ ਗਿਆ ਆਪਣਾ ਮਸਾਲਾ, ਦੇਖ ਸਕਦੇ ਨਾ, ਦਿਖਾ ਦੇ ਬਈ। ਇਹ ਇਦਾਂ ਦਾ ਬਣ ਗਿਆ, ਇਹ ਲਗਭਗ ਤਿੰਨ ਕਿਲੋ ਦੇ ਕਰੀਬ ਹੈਗਾ ਹੁਣ ਇਹ, ਹਨਾ।
ਹਾਂ ਜੀ।
ਬਾਕੀ ਤੁਸੀਂ ਬਾਈ ਜੀ ਕਿੰਨੀ ਵੀ ਮਾਤਰਾ ਦੇ ਵਿੱਚ ਇਹਨੂੰ ਤਿਆਰ ਕਰ ਸਕਦੇ ਹੋਗੇ।
ਇਹ ਕਿਹੜਾ ਖਰਾਬ ਹੋਣ ਵਾਲੀ ਚੀਜ਼ ਆ?
ਅੱਛਾ ਜੀ, ਖਰਾਬ ਨਹੀਂ ਹੁੰਦਾ ਜੀ ਇਹ?
ਖਰਾਬ ਹੋਣ ਵਾਲੀ ਹਾਂ, ਨਾ ਨਾ, ਇਕੱਠਾ ਬਣਾ ਕੇ ਰੱਖ ਲਓ ਪੀਪੀ ਭਰ ਕੇ ਇਹਦੀ, ਬਸ ਜਦੋਂ ਜੀਅ ਕਰਦਾ ਦੇ ਦਿਓ, ਹਫ਼ਤੇ ਦਸ ਦਿਨਾਂ ਬਾਅਦ ਦੇ ਦਿਓ, ਵੀਹ ਦਿਨਾਂ ਬਾਅਦ ਦੇ ਦਿਓ, ਦੋ ਦੋ ਚਮਚੇ ਇਹਨੂੰ ਦਿੰਦੇ ਰਹੋ, ਪਸ਼ੂ ਐਨ ਤੰਦਰੁਸਤ।
ਹੂੰ, ਠੀਕ ਆ, ਠੀਕ ਆ ਜੀ। ਹਫ਼ਤੇ ਬਾਅਦ ਦੇ ਦੀ ਇਹਨੂੰ ਆਪਾਂ।
ਇਹਦੇ ਵਿੱਚ ਹੁਣ ਕਾਲੀ ਮਿਰਚ ਪੈ ਗਈ, ਸਾਰੀਆਂ ਚੀਜ਼ਾਂ ਵਧੀਆ ਪੈ ਗਈਆਂ ਇਹਦੇ ਹੁਣ।
ਹਾਂ, ਸਹੀ ਸਹੀ, ਵਧੀਆ ਪੈ ਗਿਆ।
ਹਾਂ,
ਸਹੀ ਗੱਲ ਹੈ ਬਾਈ ਜੀ। ਕਿੰਨਾ ਖਰਚਾ ਆ ਜਾਂਦਾ ਇਹਦਾ ਜੀ?
ਖਰਚਾ ਲਾ ਲਓ ਸਾਹਿਬ ਆਹ ਹੁਣ
ਠੀਕ ਆ,
ਵੀ ਚੌਦਾਂ ਪੰਦਰਾਂ ਸੌ ਰੁਪਈਏ ਦਾ ਸਮਾਨ ਸੀ।
ਚੌਦਾਂ ਪੰਦਰਾਂ ਸੌ ਰੁਪਏ ਸਮਾਨ ਤੇ ਆ।
ਹਾਂ ਜੀ।
ਠੀਕ ਹੈ, ਬਾਕੀ ਮਿਹਨਤ ਆ ਨਾ,
ਇੱਕ ਆਪਾਂ ਤੁਹਾਨੂੰ ਹੁਣ ਥਣਾਂ ਵਾਸਤੇ ਦੱਸਾਂਗੇ ਵੀਰਾਂ ਨੂੰ।
ਉਹ ਉਹ ਅਗਲੀ ਵੀਡੀਓ 'ਚ ਦੱਸਾਂਗੇ ਆਪਾਂ ਜੀ।
ਹਾਂ, ਫਿਰ ਉਹ ਵੀ ਤੁਹਾਨੂੰ ਦੱਸਾਂਗੇ ਵੀ ਆਹ ਆਹ ਚੀਜ਼ ਦਾ, ਨਾਲੇ ਕੋਈ ਐਡਾ ਜ਼ਿਆਦਾ ਪ੍ਰੋਜੈਕਟ ਵੱਡਾ ਨਹੀਂ ਹੈਗਾ, ਘਰ ਘਰੇ ਹਰੇਕ ਬੰਦਾ ਕਰ ਸਕਦਾ, ਹਰੇਕ ਘਰੇ ਹੁੰਦਾ ਅਗਲੇ ਦੇ।
ਠੀਕ ਆ। ਲੈ ਵੀ ਅਗਲੀ ਜਿਹੜੀ ਵੀਡੀਓ ਆਊਗੀ ਉਹ ਆਊਗੀ ਥਣਾਂ ਦੇ ਉੱਪਰ, ਵੀ ਥਣਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ ਉਹਨੂੰ ਆਪਾਂ ਕਿਵੇਂ ਰੋਕੀਏ। ਪਹਿਲੀ ਰੋਕਣੀ ਪੈਂਦੀ ਆ ਨਾ ਬਾਈ ਜੀ ਉਹ ਪਹਿ ਹਾਂ, ਪਹਿਲੀ ਰੋਕਣੀ ਪੈਂਦੀ ਹੈਗੀ ਬਾਈ ਜੀ।
ਹਾਂ ਜੀ ਹਾਂ, ਪਹਿਲਾਂ ਦਿੰਦਾ ਰਹੇ ਪਸ਼ੂ ਨੂੰ,
ਜਦੋਂ ਆ ਗਈ ਉਸ ਤੋਂ ਬਾਅਦ ਤਾਂ ਫਿਰ ਦਵਾਈਆਂ ਹੱਲ ਨੇ, ਫਿਰ ਤਾਂ ਇਹ ਫਿਰ ਕੋਈ ਇੰਨਾ ਹੱਲ ਨਹੀਂ ਹੁੰਦਾ ਨਾ।
ਫੇਰ ਤਾਂ ਕੋਈ ਹੱਲ ਨਹੀਂ। ਹਾਂ
ਠੀਕ ਹੈ ਜੀ। ਤੇ ਬਾਕੀ ਬਾਈ ਜੀ ਆਹ ਜਿਹੜੀ ਚੀਜ਼ ਬਣ ਕੇ ਤਿਆਰ ਹੋ ਗਈ ਬਾਈ ਜੀ, ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਣੀ ਬਾਈ ਜੀ ਬੱਕਰੀਆਂ ਨੂੰ ਦੋ ਦੋ ਚਮਚੇ ਜਰੂਰ ਦਿਆ ਕਰੋ ਨਾ ਬਾਈ, ਤੁਹਾਨੂੰ ਫਾਇਦਾ ਇਹ ਕਰੂਗੀ ਹੀ ਕਰੂਗੀ, ਕਿਉਂਕਿ ਬਾਈ ਜੀ ਇਹ ਨੁਕਤੇ ਪੁਰਾਣੇ ਨੇ, ਜਦੋਂ ਬਾਈ ਜੀ ਦਵਾਈਆਂ ਨਹੀਂ ਹੁੰਦੀਆਂ ਤੇ ਹਨਾ ਬਾਈ ਜੀ, ਉਦੋਂ ਇਹ ਕੰਮ ਚੀਜ਼ਾਂ ਕੰਮ ਕਰਦੀਆਂ ਤੇ।
ਹਾਂ ਜੀ ਹਾਂ। ਹਾਂ ਜੀ ਹਾਂ, ਦੇਸੀ ਦੇਸੀ ਚੀਜ਼ਾਂ ਨੇ, ਪਹਿਲਾਂ ਇਹੀ ਦਿੰਦੇ ਤੇ ਕੋਈ ਨਹੀਂ ਸੀ ਦਿੰਦਾ ਹੈਗਾ।
ਸਹੀ ਗੱਲ ਆ ਨਾ, ਉਹ ਸਹੀ ਗੱਲ ਹੈ।
ਹਾਂ ਜੀ।
ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੇ ਇਹ ਚੀਜ਼ ਤਿਆਰ ਕਰਨੀ ਹੋਵੇ ਤਾਂ ਤੁਸੀਂ ਸਕਰੀਨ ਤੇ ਨੰਬਰ ਹੈਗਾ ਗਾ, ਕਾਲ ਕਰ ਲਓ ਵੀ ਚੀਜ਼ ਇਹ ਬਣਦੀ ਕਿਵੇਂ ਹੈਗੀ ਬਾਈ ਜੀ। ਦੇਖ ਸਕਦੇ ਹੋਗੇ ਇੱਕ ਤਰ੍ਹਾਂ ਦੀ ਬਾਈ ਜੀ ਇਹ ਚੀਜ਼ ਹੈਗੀ ਕਿ ਬੱਕਰੀਆਂ ਵਾਸਤੇ ਪੰਜੀਰੀ, ਜਿਹੜੀ ਬਾਈ ਜੀ ਤੁਹਾਡੀ ਬੱਕਰੀ ਨੂੰ ਰਾਜੀ ਕਰੂਗੀ ਤੇ ਤੁਹਾਡੀ ਬੱਕਰੀਆਂ ਨੂੰ ਦਵਾਈਆਂ ਤੋਂ ਬਚਾ ਕੇ ਰੱਖੂਗੀ, ਕਿਉਂਕਿ ਦਵਾਈਆਂ ਇੰਨੀਆਂ ਜ਼ਰੂਰੀ ਨਹੀਂ ਹੈਗੀਆਂ ਜਿੰਨੀ ਚੀਜ਼ ਇਹ ਜ਼ਰੂਰੀ ਆ। ਕਰ ਲਓ ਸੰਪਰਕ ਬਾਈ ਜੀ। ਧੰਨਵਾਦ ਬਾਈ ਜੀ।